کوئی نا نیانا تڑکے اٹھدا نہیں سی، ਲੇਟ ਉੱਠਦਾ ਸੀ۔ ਤੇ ਉਹਦੀ ਬੀਬੀ ਉਹਨੂੰ ਲੈ ਗਈ ਕਿਸੇ ਸਿਆਣੇ ਕੋਲ, ਕਹਿੰਦੀ ਵੀ ਇਹਨੂੰ ਕੋਈ ਸਮਝਾ ਵੀ ਇਹ ਲੇਟ ਉੱਠਦਾ। ਉਹ ਹੁਣ ਮੁੰਡੇ ਨੂੰ ਸਮਝਾਣ ਲੱਗਿਆ। ਉਹਨੂੰ ਕਹਿੰਦਾ, ਅਖੇ ਵੀ ਜਿਹੜੇ ਚਿੜੀਆਂ ਤੋਤੇ ਤੜਕੇ ਉੱਠਦੇ ਨਾ, ਤੇ ਉਹਨਾਂ ਨੂੰ ਕੀੜੇ ਮਕੌੜੇ ਲੱਭ ਜਾਂਦੇ ਆ, ਉਹ ਖਾ ਕੇ ਆਪਣਾ ਟਾਈਮ ਨਾਲ ਰੱਜ ਜਾਂਦੇ ਆ। ਤੇ ਜਿਹੜੇ ਚਿੜੀਆਂ ਤੋਤੇ ਅਖੇ ਲੇਟ ਉੱਠਦੇ ਆ, ਤੇ ਉਦੋਂ ਨੂੰ ਕੀੜਾ ਮਕੌੜਾ ਹੁੰਦਾ ਕੋਈ ਨਹੀਂ, ਤੇ ਉਹ ਫਿਰ ਭੁੱਖੇ ਮਰਦੇ ਆ। ਤੇ ਮੇਰਾ ਪੁੱਤ, ਤੈਨੂੰ ਫਿਰ ਗੱਲ ਦੀ ਸਮਝ ਆਈ? ਉਹ ਕਹਿੰਦਾ, "ਹਾਂ ਜੀ, ਸਮਝ ਆ ਗਈ।" ਕਹਿੰਦਾ, "ਕੀ ਸਮਝ ਆਈ?" ਕਹਿੰਦਾ, "ਸਮਝ ਇਹ ਆਈ ਵੀ ਜਿਹੜੇ ਕੀੜੇ ਮਕੌੜੇ ਤੜਕੇ ਉੱਠਦੇ ਆ, ਮਰ ਜਾਂਦੇ ਆ।"
<laughs> ਉਹ ਦੂਜੇ ਪਾਸੇ ਲੈ ਗਿਆ।
ਦੂਜੇ ਪਾਸੇ ਲੈ ਗਿਆ, ਸਮਝ ਨਹੀਂ ਜੋ ਨਹੀਂ। ਤੇ ਉਹ ਐਦਾਂ ਜੇ ਐਦਾਂ ਬੰਦਾ ਮੱਤ ਲੈਣ ਤੁਰੇ ਨਾ, ਤੇ ਆਹ ਰੱਬ ਤੇ ਯਕੀਨ ਕਰੋ ਵੀ ਥਾਂ ਥਾਂ ਤੇ ਮੱਤ ਲੱਭਦੀ ਸਾਡੇ ਪੰਜਾਬ।
ਇਹ ਤਾਂ ਸਹੀ ਗੱਲ ਐ।
ਹਾਂ, ਕੋਈ ਲੈਣ ਵਾਲਾ ਤਾਂ ਹੋਵੇ। ਬਹਿੰਦੇ ਤਾਂ ਅਸੀਂ ਰੋਜ਼ ਆ ਰਾਤ ਨੂੰ, ਸੱਥ ਲਾ ਕੇ ਬਹਿੰਦੇ ਆ ਇੱਥੇ ਮੰਜਿਆਂ ਦੇ ਉੱਤੇ ਰਾਤ ਨੂੰ। ਬਜ਼ੁਰਗ ਵਿਚਾਰੇ ਆ ਜਾਂਦੇ ਪਿੰਡੋਂ, ਇਕੱਠੇ ਹੋ ਜਾਂਦੇ, ਗੱਲਾਂ ਬਾਤਾਂ ਮਾਰਦੇ ਟਕੇ ਟਕੇ ਦੀ, ਨਾਲ ਖਾਂਦੇ ਪੀਂਦੇ, ਛੱਲੀਆਂ ਭੁੰਨ ਲਈਆਂ। ਅੱਛਾ। ਹੈਂ, ਕਦੀ ਹੋਰ ਕੋਈ ਮਰੂੰਡਾ ਲੈ ਆਂਦਾ।
ਹੁੱਕਾ ਘੁੰਮਦਾ ਰਹਿੰਦਾ ਫਿਰ ਇੰਜ।
ਹੁੱਕਾ ਘੁੰਮਦਾ ਰਹਿੰਦਾ। ਤੇ ਸਤਿ ਸ਼੍ਰੀ ਅਕਾਲ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਜੀ, ਜੀ ਹਾਂ।
ਲਓ ਜੀ, ਲੱਭ ਲਿਆ ਆਪਾਂ।
ਵਾਹ ਜੀ ਵਾਹ।
ਅੰਜੁਮ ਸਰੋਇਆ। ਸਾਨੂੰ ਲੱਗਾ ਕਿਤੇ ਡੂੰਘਾ ਜਿਹਾ ਬੈਠਾ ਹੋਣਾ ਤੇ ਇਹ ਸੜਕ ਦੇ ਉੱਤੇ ਯਾਰ।
ਹਾਂ, ਪੱਕੀ ਸੜਕ ਤੇ।
ਪੱਕੀ ਸੜਕ ਤੇ। ਬਹੁਤ ਸੌਖਾ ਲੱਭ ਗਿਆ।
ਇੱਕ ਆਹ ਜਨਾਬ ਤੁਹਾਡੇ ਨਾਲ ਹੀ ਹੁੰਦੇ।
ਹਾਂ ਜੀ, ਹਾਂ ਜੀ, ਬੈਠੋ।
ਅੱਛਾ, ਇਹ ਜਿਹੜਾ ਆਹ ਕੰਮ ਹੋਇਆ ਨਾ, ਇਹ ਸਿਸਟਮ ਇਹ ਆ ਵੀ ਸਾਡੇ ਕੀ ਐ, ਸਾਡੇ ਪਹਿਲਾਂ ਹੱਥ ਮਿਲਾਉਂਦੇ ਆ ਤੇ ਫਿਰ ਜੱਫੀ ਪਾਉਂਦੇ ਆ।
ਫਿਰ ਜੱਫੀ ਪਾਉਂਦੇ।
ਤੁਸੀਂ ਪਹਿਲਾਂ ਜੱਫੀ ਪਾਉਣੇ ਓ, ਫਿਰ ਹੱਥ ਮਿਲਾਉਣੇ ਆ। ਉਹ ਸਾਨੂੰ ਬਾਅਦ ਚ ਚੇਤਾ ਭੁੱਲ ਜਾਂਦਾ।
ਇਹ ਰੌਲਾ ਬੜਾ ਰਿਹਾ।
ਹਨਾ?
ਜਿੱਥੇ ਵੀ ਸਰਦਾਰ ਨੂੰ ਮਿਲੇ ਆ ਨਾ ਜੀ ਕਿਸੇ ਨੂੰ।
ਉਹ ਇੰਜ ਇੰਜ ਨਾ, ਅਸੀਂ ਆਉਣੇ, ਅਸੀਂ ਕੀ ਕਰਦੇ ਇੰਜ, ਤੁਸੀਂ ਐਂ ਕਰ ਲੈਂਦੇ ਓ। ਉਹ ਸਾਡਾ ਹੱਥ ਖਾਲੀ ਰਹਿ ਜਾਂਦਾ। ਫਿਰ ਬਾਅਦ ਚ ਤੁਸੀਂ ਐਂ ਜੇ ਥੱਲਿਓਂ ਕੱਢਦੇ ਓ ਤੇ ਅਸੀਂ ਪਿਛਾਂਹ ਹੋ ਜਾਂਦੇ ਆਂ ਵੀ ਜੱਫੀ ਤਾਂ ਪੈ ਗਈ ਆ।
ਜਦੋਂ ਸਾਡਾ ਧਿਆਨ ਪਰਾਂ ਹੋ ਜਾਂਦਾ, ਉਹ ਹੱਥ ਕੱਢੀ ਖੜਾ
ਜਿੰਨਾ ਚਿਰ ਨੂੰ ਸਾਨੂੰ ਵੱਲ ਆਉਣਾ, ਓਨਾ ਚਿਰ ਇੰਡੀਆ ਚਲੇ ਜਾਣਾ।
ਓਨਾ ਚਿਰ ਨੂੰ ਇੰਡੀਆ ਚਲੇ ਜਾਣਾ।
ਉਹ ਬਾਜੇ ਬੰਦੇ ਦੇਖਣ, ਦੂਰੋਂ ਦੇਖਦੇ, ਕਹਿੰਦੇ ਖਬਰੇ ਲੜਦੇ ਆ।
ਇਹ ਭਾਊ ਜੀ, ਇਹ ਦੂਜਾ, ਇਹ ਪੰਗਾ ਨਹੀਂ ਪਾ ਲਿਆ ਸੋਸ਼ਲ ਮੀਡੀਆ ਤੇ ਆ ਕੇ?
ਨਾ, ਨਾ, ਨਾ।
ਰੋਜ਼ ਕੱਪ ਚੱਕਣੇ ਪੈਂਦੇ ਹੋਣੇ।
ਦੂਸਰੇ ਮੁਲਕੋਂ ਤਾਂ ਟੈਲੀਫੋਨ ਆ ਜਾਵੇ ਨਾ, ਹਾਂ, ਤੇ ਉਹ ਵੀ ਬੰਦੇ ਦਿਖਾਂਦੇ ਫਿਰਦੇ ਆ।
ਸਹੀ ਗੱਲ।
ਤੇ ਦੂਸਰੇ ਮੁਲਕੋਂ ਪਰੌਹਣੇ ਆਏ ਬੈਠੇ ਆ, ਕੋਈ ਐਵੇਂ ਗੱਲ।
ਓਏ ਹੋਏ, ਕਿਆ ਬਾਤ।
ਕੋਈ ਨਾ ਨਿਆਣਾ ਤੜਕੇ ਉੱਠਦਾ ਨਹੀਂ ਸੀ, ਲੇਟ ਉੱਠਦਾ ਸੀ। ਤੇ ਉਹਦੀ ਬੀਬੀ ਉਹਨੂੰ ਲੈ ਗਈ ਕਿਸੇ ਸਿਆਣੇ ਕੋਲ, ਕਹਿੰਦੀ ਵੀ ਇਹਨੂੰ ਕੋਈ ਸਮਝਾ ਵੀ ਇਹ ਲੇਟ ਉੱਠਦਾ। ਉਹ ਹੁਣ ਮੁੰਡੇ ਨੂੰ ਸਮਝਾਣ ਲੱਗਿਆ। ਉਹਨੂੰ ਕਹਿੰਦਾ, ਅਖੇ ਵੀ ਜਿਹੜੇ ਚਿੜੀਆਂ ਤੋਤੇ ਤੜਕੇ ਉੱਠਦੇ ਨਾ, ਤੇ ਉਹਨਾਂ ਨੂੰ ਕੀੜੇ ਮਕੌੜੇ ਲੱਭ ਜਾਂਦੇ ਆ, ਉਹ ਖਾ ਕੇ ਆਪਣਾ ਟਾਈਮ ਨਾਲ ਰੱਜ ਜਾਂਦੇ ਆ। ਤੇ ਜਿਹੜੇ ਚਿੜੀਆਂ ਤੋਤੇ ਅਖੇ ਲੇਟ ਉੱਠਦੇ ਆ, ਤੇ ਉਦੋਂ ਨੂੰ ਕੀੜਾ ਮਕੌੜਾ ਹੁੰਦਾ ਕੋਈ ਨਹੀਂ, ਤੇ ਉਹ ਫਿਰ ਭੁੱਖੇ ਮਰਦੇ ਆ। ਤੇ ਮੇਰਾ ਪੁੱਤ, ਤੈਨੂੰ ਫਿਰ ਗੱਲ ਦੀ ਸਮਝ ਆਈ? ਉਹ ਕਹਿੰਦਾ, "ਹਾਂ ਜੀ, ਸਮਝ ਆ ਗਈ।" ਕਹਿੰਦਾ, "ਕੀ ਸਮਝ ਆਈ?" ਕਹਿੰਦਾ, "ਸਮਝ ਇਹ ਆਈ ਵੀ ਜਿਹੜੇ ਕੀੜੇ ਮਕੌੜੇ ਤੜਕੇ ਉੱਠਦੇ ਆ, ਮਰ ਜਾਂਦੇ ਆ।"
ਉਹ ਦੂਜੇ ਪਾਸੇ ਲੈ ਗਿਆ।
ਦੂਜੇ ਪਾਸੇ ਲੈ ਗਿਆ, ਸਮਝ ਨਹੀਂ ਜੋ ਨਹੀਂ। ਤੇ ਉਹ ਐਦਾਂ ਜੇ ਐਦਾਂ ਬੰਦਾ ਮੱਤ ਲੈਣ ਤੁਰੇ ਨਾ, ਤੇ ਆਹ ਰੱਬ ਤੇ ਯਕੀਨ ਕਰੋ ਵੀ ਥਾਂ ਥਾਂ ਤੇ ਮੱਤ ਲੱਭਦੀ ਸਾਡੇ ਪੰਜਾਬ।
ਇਹ ਤਾਂ ਸਹੀ ਗੱਲ ਐ।
ਹਾਂ, ਕੋਈ ਲੈਣ ਵਾਲਾ ਤਾਂ ਹੋਵੇ। ਬਹਿੰਦੇ ਤਾਂ ਅਸੀਂ ਰੋਜ਼ ਆ ਰਾਤ ਨੂੰ, ਸੱਥ ਲਾ ਕੇ ਬਹਿੰਦੇ ਆ ਇੱਥੇ ਮੰਜਿਆਂ।